ਸਰ, ਅੱਜ ਦੀ ਮੀਟਿੰਗ ਰੱਖੀ ਸੀ, ਕਿ- ਕੀ ਵਿਸ਼ਾ ਤੁਹਾਡਾ?
ਸਾਡੇ ਲੋਕਾਂ ਦੇ ਤੇ ਸਾਡੇ ਪਿੰਡਾਂ ਦੇ ਬਹੁਤ ਸਾਰੇ ਐਸੇ ਮਸਲੇ ਨੇ ਜਿਹੜੇ ਮਸਲਿਆਂ ਤੱਕ ਨਾ ਸਾਡੇ ਐਮਐਲਏ ਪਹੁੰਚ ਸਕਦੇ ਨੇ, ਨਾ ਸਾਡੇ ਐਮਪੀ ਪਹੁੰਚ ਸਕਦੇ ਨੇ। ਉਹਨਾਂ ਮਸਲਿਆਂ ਤੱਕ ਸਾਡੇ ਪੇਂਡੂ ਲੋਕ ਤੇ ਸਾਡੇ ਪਿੰਡ ਦੇ ਲੋਕ ਹੀ ਪਹੁੰਚ ਸਕਦੇ ਨੇ। ਤਾਂ ਅੱਜ ਮੈਂ ਪਿੰਡ ਇੰਦਰਪੁਰਾ ਦੇ ਵਿੱਚ ਆਪਣੀ ਸਾਰੀ ਕੋਰ ਟੀਮ ਨਾਲ, ਜਿਹੜੇ ਭੈਣ ਭਰਾ ਹਮੇਸ਼ਾ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਨਾਲ ਖੜਦੇ ਨੇ, ਉਹਨਾਂ ਨਾਲ ਮੀਟਿੰਗ ਕੀਤੀ ਤੇ ਇਹ ਫੈਸਲਾ ਕੀਤਾ ਕਿ ਆਉਣ ਵਾਲੀਆਂ ਜ਼ਿਲ੍ਹਾ ਪਰਿਸ਼ਦ ਇਲੈਕਸ਼ਨਾਂ ਦੇ ਵਿੱਚ ਸਾਡੇ ਪਿੰਡ ਦੇ ਲੋਕ ਹੀ ਉਮੀਦਵਾਰ ਹੋਣਗੇ ਤੇ ਜਿਨ੍ਹਾਂ ਦੇ ਵਿੱਚ ਮੈਂ ਵੀ ਇੱਕ ਉਮੀਦਵਾਰ ਹੋਊਂਗਾ। ਤੇ ਜ਼ਿਲ੍ਹਾ ਪਰਿਸ਼ਦ ਇਲੈਕਸ਼ਨ ਦੇ ਵਿੱਚ ਇਸ ਵਾਰ ਸਾਡੇ ਪਿੰਡ ਦੇ ਲੋਕ ਆਉਣਗੇ, ਸਿਆਸੀ ਲੋਕ ਨਹੀਂ ਆਉਣਗੇ। ਤੇ ਇਹਨਾਂ ਪਿੰਡਾਂ ਦੇ ਲੋਕਾਂ ਦੇ ਨਾਲ ਹੀ ਇਹ ਪਿੰਡਾਂ ਦੇ ਮਸਲਿਆਂ ਨੂੰ ਡੀਲ ਕਰਾਂਗੇ ਤੇ ਉਹਨਾਂ ਨੂੰ ਹੱਲ ਕਰਵਾਵਾਂਗੇ।
ਇਲੈਕਸ਼ਨ ਦੇ ਵਿੱਚ ਹਮੇਸ਼ਾ ਦੇਖਦੇ ਹਾਂ ਕਿ ਨਵੇਂ ਚਿਹਰੇ ਨੂੰ ਤਵੱਜੋ ਨਹੀਂ ਮਿਲਦੀ, ਤੁਹਾਨੂੰ ਲੱਗਦਾ ਵੀ ਨਵੇਂ ਚਿਹਰੇ ਨੂੰ ਤਵੱਜੋ ਮਿਲੇਗੀ?
ਅਸੀਂ ਪਿੰਡਾਂ ਦੇ ਲੋਕ ਹਾਂ ਜੀ, ਪੇਂਡੂ ਹੈ, ਪਿੰਡਾਂ ਦੇ ਲੋਕ ਹੈ, ਨਵਾਂ ਪੁਰਾਣੇ ਚਿਹਰੇ ਦੀ ਗੱਲ ਨਹੀਂ ਹੈਗੇ। ਜਦੋਂ ਪਿੰਡਾਂ 'ਚ ਜਾਵਾਂਗੇ ਤਾਂ ਆਪਣਾਪਨ ਵੀ ਇੱਕ ਗੱਲ ਹੁੰਦੀ ਹੈ। ਪਿੰਡਾਂ ਦੇ ਲੋਕ ਪਿੰਡ ਦੇ ਲੋਕ ਨੂੰ ਹੀ ਅ, ਜਿਹਨੂੰ ਕਹਿੰਦੇ ਆ ਅ, ਪਹਿਲ ਦਿੰਦੇ ਨੇ। ਤਾਂ ਇਹਦੇ 'ਚ ਕੋਈ ਨਵਾਂ ਚਿਹਰਾ ਪੁਰਾਣਾ ਚਿਹਰਾ ਨਹੀਂ, ਇਹ ਕੋਈ ਬਹੁਤ ਵੱਡਾ ਸਿਆਸੀ ਇਲੈਕਸ਼ਨ ਨਹੀਂ ਹੈ, ਇਹ ਤਾਂ ਲੋਕਾਂ ਦੇ ਮਸਲਿਆਂ ਦਾ ਇਲੈਕਸ਼ਨ ਹੈ।
ਤੁਹਾਡੀ ਟੀਮ 'ਚ ਮਹਿਲਾਵਾਂ ਬਹੁਤ ਦੇਖਣ ਨੂੰ ਮਿਲ ਰਹੀਆਂ, ਕੀ ਮਹਿਲਾਵਾਂ ਨੂੰ ਵੱਧ ਚੜ੍ਹ ਕੇ ਅੱਗੇ ਆਉਣ ਦਾ ਮੌਕਾ ਮਿਲੇਗਾ?
ਅਸੀਂ ਬਿਲਕੁਲ ਇਹੀ ਸੋਚਿਆ ਜੀ ਵੀ ਇਸ ਵਾਰ ਬਲਾਕ ਸਮਿਤੀ ਦੇ ਵਿੱਚ ਕੁਝ ਮਹਿਲਾ ਕੈਂਡੀਡੇਟ ਵੀ ਖੜੇ ਕਰਾਂਗੇ। ਕਮੇਟੀਆਂ ਬਣ ਜਾਂਦੀਆਂ ਮਹਿਲਾਵਾਂ ਦੀਆਂ, ਪਰ ਉਹ ਬਹੁਤ ਐਕਟੀਵੇਟਿਡ ਹੋ ਕੇ ਕੰਮ ਨਹੀਂ ਕਰ ਪਾਉਂਦੀਆਂ, ਕਾਫੀ ਚੈਲੰਜਸ ਉਹਨਾਂ ਨੂੰ ਆਉਂਦੇ ਆ, ਉਹ ਦੂਰ ਕਰਾਂਗੇ ਤੇ ਮਹਿਲਾਵਾਂ ਨੂੰ ਅੱਗੇ ਕਰਾਂਗੇ। ਵੂਮਨ ਐਮਪਾਵਰਮੈਂਟ ਤੁਹਾਨੂੰ ਦੇਖਣ ਚ ਮਿਲੂਗੀ ਇਸ ਇਲੈਕਸ਼ਨ 'ਚ।
ਜਿਹੜੇ ਲੋਕ ਤੁਹਾਡੇ ਨਾਲ ਜੁੜਨਾ ਚਾਹੁੰਦੇ ਹੋਣਗੇ, ਉਹ ਤੁਹਾਨੂੰ ਕਿਵੇਂ ਸੰਪਰਕ ਕਰਨ?
ਮੈਂ ਤਾਂ ਅ, ਪੂਰਾ ਹਮੇਸ਼ਾ ਸੰਪਰਕ 'ਚ ਰਹਿੰਦਾ ਜੀ। ਮੇਰੇ ਸੋਸ਼ਲ ਮੀਡੀਆ ਅਕਾਊਂਟਸ ਵੀ, ਮੇਰੇ ਫੋਨ ਨੰਬਰ ਵੀ, ਮੇਰੇ ਹਰ ਅ, ਪਿੰਡ ਦੇ ਵਿੱਚ ਸਾਡੀ ਓਮ ਫਾਊਂਡੇਸ਼ਨ ਦੀ ਟੀਮ ਹੈਗੀ ਹੈ, ਸਾਡੇ ਵਲੰਟੀਅਰ ਹੈਗੇ ਆ, ਸਾਡੇ ਪੀਓਸੀ ਹੈਗੇ ਆ। ਕੋਈ ਵੀ ਸੰਪਰਕ ਕਰ ਸਕਦਾ ਹੈ, ਕਦੀ ਵੀ ਆ ਸਕਦਾ ਹੈ। ਸਾਡਾ ਘਰ ਬਿਲਕੁਲ ਖੁੱਲਾ ਦਰਬਾਰ ਹੈ।
ਏਜੰਡਾ ਕੀ ਹੈ ਸਰ? ਕੀ ਮੁੱਖ ਟੌਪਿਕ ਰਹੇਗਾ ਤੁਹਾਡਾ? ਕਿਹਨੂੰ ਕੀ ਐਕਸਕਲੂਸਿਵ ਕੀ ਹੈ ਤੁਹਾਡੇ ਵਿੱਚ ਕਿ ਲੋਕ ਤੁਹਾਨੂੰ ਪਸੰਦ ਕਰਨ?
ਐਕਸਕਲੂਸਿਵ ਮੈਂ ਜਿਵੇਂ ਦੱਸਿਆ ਹੈ ਕਿ ਪਿੰਡ, ਪੇਂਡੂ ਲੋਕ ਤੇ ਇਹਨਾਂ ਦੇ ਮਸਲੇ। ਇਸ ਤੋਂ ਇਲਾਵਾ ਹੋਰ ਕੋਈ ਰਾਜਨੀਤੀ ਨਹੀਂ, ਕੋਈ ਸਿਆਸੀ ਗੱਲ ਨਹੀਂ, ਕੁਝ ਨਹੀਂ। ਸਿਰਫ ਪਿੰਡਾਂ ਦੇ ਮਸਲੇ ਜੋ ਕਿ ਪਿੰਡਾਂ ਵਾਸਤੇ ਬਹੁਤ ਵੱਡੇ ਨੇ, ਹਾਂ ਹੋਰਾਂ ਵਾਸਤੇ ਬਹੁਤ ਛੋਟੇ ਨੇ। ਇੱਕ ਐਮਐਲਏ ਜੇ ਜਾ ਕੇ ਦੇਖਦਾ ਹੈ ਵੀ ਯਾਰ ਚੱਲ ਠੀਕ ਹੈ, ਪਿੰਡ 'ਚ ਛੱਪੜ ਨਹੀਂ ਹੈਗਾ, ਉਹਦੇ ਲਈ ਤਾਂ ਉਹ ਬਹੁਤ ਛੋਟਾ ਜਿਹਾ ਹੈ। ਪਰ ਹਾਂ ਉਸ ਪਿੰਡ ਦੇ ਲਈ ਉਹ ਬਹੁਤ ਵੱਡਾ ਹੈ। ਤਾਂ ਸਾਡੇ ਲਈ ਉਹ ਵੱਡੇ ਨੇ, ਹਾਂ ਸਿਆਸੀ ਲੋਕਾਂ ਲਈ ਉਹ ਛੋਟੇ ਨੇ। ਉਹੀ ਮਸਲੇ ਹੋਣਗੇ ਜਿਹੜੇ ਅਸੀਂ ਇਲੈਕਸ਼ਨ ਦੇ ਵਿੱਚ ਅੱਗੇ ਲੈ ਕੇ ਆਵਾਂਗੇ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਕਰਮਜੀਤ ਕੌਰ ਜੀ, ਜੋ ਕਿ ਕਿਉਂਕਿ ਮੈਂ ਕਾਂਗਰਸ ਪਾਰਟੀ ਦੀ ਵੀ ਕਾਫੀ ਲੰਮੇ ਸਮੇਂ ਤੋਂ ਸੇਵਾ ਨਿਭਾਉਂਦੀ ਹਾਂ, ਪਰ ਮੇਰਾ ਜਿਹੜਾ ਮੁੱਖ ਟੀਚਾ ਉਹ ਸਮਾਜ ਸੇਵਾ ਦਾ ਜੀ। ਜੋ ਕਿ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦੀ ਹਾਂ ਸਾਡੇ ਮੇਰੇ ਵੱਡੇ ਵੀਰ ਸਰਦਾਰ ਕਰਨ ਸਿੰਘ ਕੌੜਾ ਜੀ, ਜੋ ਕਿ ਇੱਕ ਸਾਨੂੰ ਚੰਗਾ ਲੱਗਿਆ ਓਮ ਫਾਊਂਡੇਸ਼ਨ ਕਰਕੇ ਇਹਨਾਂ ਨੇ ਜੋ ਕਿ ਸਮਾਜ ਭਲਾਈ ਦੇ ਕੰਮ ਦਾ ਬੀੜਾ ਚੁੱਕਿਆ। ਦੂਜਾ ਇਹਨਾਂ ਨੇ ਜੋ ਕਿ ਖੇਡ ਗਰਾਊਂਡ ਦੇ ਨਾਲ ਜੁੜਨ ਦਾ ਜਿਹੜਾ ਬੀੜਾ ਚੁੱਕਿਆ, ਉਹ ਸਭ ਤੋਂ ਮੈਨੂੰ ਪਸੰਦ ਆ, ਕਿਉਂਕਿ ਇਹਨਾਂ ਨੇ ਸਭ ਤੋਂ ਪਹਿਲ ਸਾਡੇ ਨਾਲ ਗੱਲਬਾਤ ਪਹਿਲੀ ਮੀਟਿੰਗ ਹੋਈ ਸੀ ਸਪੋਰਟਸ ਦੀ, ਕਿਉਂਕਿ ਸਾਡੇ ਬੱਚੇ ਜਿਹੜੇ ਅੱਜ ਕੱਲ੍ਹ ਮੇਰੇ ਭਰਾ ਨੇ, ਛੋਟੇ ਨੇ, ਵੱਡੇ ਨੇ, ਸਾਡੀਆਂ ਭੈਣਾਂ ਵੀ ਨੇ ਕੁਛ ਜਿਹੜੀਆਂ ਨਸ਼ੇ ਦੇ ਵਿੱਚ ਗੁਲਤਾਨ ਹੋ ਕੇ ਰਹਿ ਚੁੱਕੀਆਂ ਨੇ, ਕਿਉਂਕਿ ਉਹਨਾਂ ਨੂੰ ਇੱਕੋ ਹੀ ਬੀੜਾ ਸਾਡਾ ਚੁੱਕਿਆ ਹੋਇਆ ਕਿ ਅਸੀਂ ਜ਼ਿਆਦਾਤਰ ਸਪੋਰਟਸ ਜਿਵੇਂ ਕਲੱਬਾਂ ਅੱਜ ਸਾਇਲੈਂਟ ਨੇ ਸਾਡੇ, ਉਹਨਾਂ ਨੂੰ ਕੋਈ ਐਮਐਲਏ, ਕੋਈ ਐਮਪੀ, ਕੋਈ ਲੀਡਰ, ਕੋਈ ਮੁੱਖ ਮੰਤਰੀ, ਕੋਈ ਉਹਨਾਂ ਨੂੰ ਸਪੋਰਟ ਨਹੀਂ ਕਰ ਰਿਹਾ। ਵਿਚਾਰੇ ਆਪਣੇ ਆਪ 'ਚ ਨੇ। ਕਿਉਂ ਡਾਊਨ ਹੋਏ ਨੇ ਉਹ? ਕਿਉਂਕਿ ਉਹਨਾਂ ਨੂੰ ਹੌਸਲਾ ਦੇਣ ਵਾਲਾ ਕੋਈ ਨਹੀਂ। ਜਿਵੇਂ ਕਰਨ ਭਾਜੀ ਨੇ ਬੀੜਾ ਚੁੱਕਿਆ ਕਿ ਅਸੀਂ ਹੌਸਲਾ ਦੇ ਕੇ ਸਾਡੇ ਉਹ ਨੌਜਵਾਨ ਵਰਗ ਨੂੰ ਉੱਚਾ ਚੁੱਕੀਏ, ਕਿਉਂਕਿ ਉਹਨਾਂ ਸਪੋਰਟ ਕਿਟਾਂ ਦੀ ਕੋਈ ਵੀ ਜ਼ਰੂਰਤ ਆ, ਉਹ ਵੀ ਅਸੀਂ ਅੱਗੇ ਵੀ ਦਿੱਤੀਆਂ ਨੇਗੀਆਂ। ਸਕੂਲਾਂ ਦੇ ਵਿੱਚ ਇਹਨਾਂ ਨੇ ਬਹੁਤ ਸਾਰੀਆਂ ਹਮਾਇਤਾਂ ਕੀਤੀਆਂ ਨੇ, ਕਿਉਂਕਿ ਸਾਡੇ ਬੱਚਿਆਂ ਦੇ ਕਈ ਗਰੀਬ ਪਰਿਵਾਰ ਨੇ, ਉਹਨਾਂ ਲਈ ਵੀ ਬਹੁਤ ਜ਼ਿਆਦਾ ਸਪੋਰਟ ਕਰਦੇ ਆ ਰਹੇ ਨੇ। ਕਿਉਂਕਿ ਸਭ ਤੋਂ ਵੱਡੀ ਮੇਨ ਇਹਨਾਂ ਦਾ ਇੱਕੋ ਹੀ ਮੁੱਖ ਟੀਚਾ ਜਿਹੜਾ ਸਮਾਜ ਸੇਵਾ ਦਾ, ਰਾਜਨੀਤੀ ਤੋਂ ਉੱਪਰ ਉੱਠ ਕੇ ਜੀ, ਕਿਉਂਕਿ ਸਮਾਜ ਦਾ ਸੇਵਾ ਕਰਨ ਦਾ ਇਹਦੇ ਵਿੱਚ ਬਿਰਲਾ ਬਿਰਲਾ ਹੀ ਪੈਦਾ ਹੁੰਦਾ, ਹਰ ਇੱਕ ਨਹੀਂ ਹੁੰਦਾ। ਅੱਜ ਕੱਲ੍ਹ ਰਾਜਨੀਤੀ ਮੁੱਖ ਰਹਿ ਗਈ ਹੈ। ਅਸੀਂ ਦੇਖ ਰਹੇ ਹਾਂ ਜਿੱਥੇ ਸਾਡੀ ਪਬਲਿਕ, ਸਾਡੇ ਲੋਕ ਪਿੱਛੇ ਹਟ ਗਏ ਨੇ ਰਾਜਨੀਤੀ ਤੋਂ। ਅੱਜ ਕੱਲ੍ਹ ਜੇ ਅਸੀਂ ਚਿਹਰਾ ਚਾਹੁੰਦੇ ਹਾਂ ਕਿਤੇ ਵੀ, ਜੇ ਸਮਾਜ ਦੇ ਵਿੱਚ ਸਾਡੇ, ਖਾਸ ਕਰਕੇ ਸਾਡਾ ਰੰਗਲਾ ਪੰਜਾਬ, ਸੋਨੇ ਦੀ ਚਿੜੀ ਕਹੀ ਜਾਂਦੀ ਹੈ, ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਪੰਜਾਂ ਪੀਰਾਂ ਤੇ ਗੁਰੂਆਂ ਪੀਰਾਂ ਤੇ ਸਿੰਘਾਂ ਸ਼ਹੀਦਾਂ ਦੀ ਧਰਤੀ ਪੰਜਾਬ, ਜੇਕਰ ਸਾਨੂੰ ਕਰਨਵੀਰ ਜੀ ਵਰਗੇ ਕੋਈ ਐਵੇਂ ਦੇ ਅੱਗੇ ਆਉਂਦੇ ਨੇ ਨੌਜਵਾਨ, ਤਾਂ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਆ, ਸਾਡੇ ਪੰਜਾਬ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਆ। ਕਿਉਂਕਿ ਇਸ ਤਰ੍ਹਾਂ ਅਸੀਂ ਕਾਮਯਾਬੀ ਦੇ ਵਿੱਚ ਇਹਨਾਂ ਨੂੰ ਵੱਡਾ ਰੋਲ ਅਦਾ ਕਰਨ ਲਈ ਬੇਨਤੀ ਵੀ ਕਰਦੇ ਹਾਂ, ਕਿਉਂਕਿ ਅੱਗੇ ਆਉਣ ਸਮਾਜ ਦੇ ਵਿੱਚ, ਕਿਉਂਕਿ ਇਹਨਾਂ ਨੂੰ ਹੋ ਸਕੇ ਵੱਡੀ ਮੰਜ਼ਿਲ ਪਰਮਾਤਮਾ ਸੱਚੇ ਪਾਤਸ਼ਾਹ ਅੱਗੇ ਅਰਦਾਸ ਵੀ ਕਰਦੀ ਹਾਂ ਅੱਜ ਇਸੇ ਸਥਾਨ ਤੇ ਕਿ ਇਹਨਾਂ ਨੂੰ ਤਰੱਕੀ ਦੇਣ, ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ ਜੀ।
ਕੀ ਨਾਂ ਹੈ ਜੀ, ਕਿਹੜਾ ਪਿੰਡ ਹੈ?
ਕਰਮਜੀਤ ਸਿੰਘ ਆ ਜੀ ਨਾਮ ਮੇਰਾ, ਕਾ- ਕਣਗੜ ਪਿੰਡ ਆਪਣਾ ਸਮਾਣੇ ਕੋਲੇ।
ਅੱਜ ਤੁਸੀਂ ਮੀਟਿੰਗ ਦੇ ਵਿੱਚ ਆਏ ਹੋ, ਕਿਸ ਤਰ੍ਹਾਂ ਦਾ ਤੁਹਾਨੂੰ ਲੱਗਿਆ?
ਅ ਬਹੁਤ ਵਧੀਆ ਲੱਗਿਆ ਜੀ। ਸਰ ਦੇ ਅਸੀਂ ਕੰਮ ਦੇਖਦੇ ਹਾਂ, ਸਮਾਜ ਪ੍ਰਤੀ ਤੁਰੇ ਹੋਏ ਨੇ। ਵਾਹਿਗੁਰੂ ਦੀ ਕਿਰਪਾ ਨਾਲ ਦੇਖੋ ਵੀ ਇਹਨਾਂ ਨੂੰ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ, ਪਰ ਲੋਕਾਂ ਦੇ ਵਿੱਚ ਵਿਚਰਦੇ ਆ, ਹਰੇਕ ਦੀ ਮਦਦ ਕਰਦੇ ਆ। ਜੇ ਇਹ ਰਾਜਨੀਤੀ ਦੇ ਵਿੱਚ ਆਉਂਦੇ ਆ ਤੇ ਜਿਹੜੀ ਪਾਵਰ ਆ ਹੋਰ ਵੀ ਦੁੱਗਣੀ ਹੋ ਜੂਗੀ ਕਈਆਂ ਦੇ ਲੋਕਾਂ ਦੇ, ਕਿਉਂਕਿ ਕੰਮ ਅੜ ਜਾਂਦੇ ਨੇ। ਉਹ ਚਾਹੁੰਦੇ ਨੇ ਵੀ ਅਸੀਂ ਰਾਜਨੀਤੀ ਦੇ ਵਿੱਚ ਆ ਕੇ ਅਸੀਂ ਬਹੁਤ ਵੱਡਾ ਇੱਕ ਉਪਰਾਲਾ ਕਰ ਸਕਦੇ ਹਾਂ ਸਮਾਜ ਲਈ। ਸੇਵਾ ਤੋਂ ਕਰਦੀ ਆ ਰਹੇ ਨੇ, ਰਾਜਨੀਤੀ ਦੇ ਨਾਲ ਨਾਲ ਇੱਕ ਵੱਡੀ ਸੇਵਾ ਕਰਨਗੇ। ਅਸੀਂ ਉਹਨਾਂ ਦੇ ਨਾਲ ਆ, ਮੋਢੇ ਨਾਲ ਮੋਢਾ ਨਾਲ ਲਾ ਕੇ ਜੁੜੇ ਹੋਏ ਹਾਂ ਤੇ ਜਿੱਥੇ ਲੋੜ ਪਊਗੀ ਅਸੀਂ ਸਰ ਦੀ ਸੇਵਾ ਵਿੱਚ ਹਾਜ਼ਰ ਰਹਾਂਗੇ।